ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਹੁਣ ਆਪਾਂ ਹੁਣ ਵੀਡੀਓ ਬਣਾਉਣ ਲੱਗੇ, ਉਹ ਬਣਾਉਣ ਲੱਗੇ ਆ ਆਪਾਂ ਸਿੰਪਲ ਸਲਵਾਰ ਬਿਲਟ ਤੋਂ ਬਗੈਰ। ਕਈ ਜਿਵੇਂ ਹੁਣ ਪਹਿਲੀਆਂ ਸਿਆਣੀਆਂ ਬੀਬੀਆਂ ਨੇ, ਉਹ ਨਹੀਂ ਪਾਉਂਦੇ ਹੈਗੇ ਬਿਲਟ ਵਾਲੀ ਸਲਵਾਰ, ਉਹ ਕਹਿੰਦੇ ਸਾਡੇ ਕੋਲ ਸੰਭਾਲ ਨਹੀਂ ਹੁੰਦੀ ਹੈਗੀ, ਵੀ ਸਾਨੂੰ ਹਲਕੀ ਤੇ ਸਿੰਪਲ ਚਾਹੀਦੀ ਹੈ, ਵੀ ਬਿਲਟ ਨਹੀਂ ਪਾਣੀ ਹੈਗੀ ਆਪਾਂ, ਨਾ ਹੀ ਵਲ ਪਾਣੇ ਨੇ। ਬਿਨਾਂ ਬਿਲਟ ਤੋਂ, ਬਿਨਾਂ ਵਲਾਂ ਤੋਂ ਸਿੰਪਲ ਸਲਵਾਰ ਦਾ ਆਪਾਂ ਡਰਾਫਟ ਤੇ ਕਟਾਈ ਕਰਾਂਗੇ। ਸਿੰਪਲ ਸਲਵਾਰ ਤਿਆਰ ਹੈਗੀ ਉਹਨਾਂ ਦੀ ਛੱਤੀ ਇੰਚ, ਮੂਹਰੀ ਹੈਗੀ ਉਹਨਾਂ ਦੀ ਸਾਢੇ ਛੇ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਹੁਣ ਤੁਹਾਨੂੰ ਦੱਸਾਂਗੇ ਕੁੰਦਿਆਂ ਦਾ ਡਰਾਫਟ ਆਪਾਂ ਕਿਸ ਤਰੀਕੇ ਕਰਨਾ ਵਾ ਤੇ ਕੱਪੜਾ ਕਿਸ ਤਰੀਕੇ ਰੱਖਣਾ ਵਾ। ਕੱਪੜਾ ਇਸ ਤਰ੍ਹਾਂ ਰੱਖਿਆ ਹੋਇਆ ਆਪਾਂ, ਬਾਹਰ ਪਾਣੀ ਕਰ ਲਿਆ, ਇਧਰ ਕਰਨੀ ਖੁੱਲੀ, ਇਧਰ ਬੰਦ ਵਾ। ਤੇ ਸਭ ਤੋਂ ਪਹਿਲਾਂ ਆਪਾਂ ਕਾਨ ਕੱਟਾਂਗੇ ਕੱਪੜੇ ਦੀ ਉੱਪਰੋਂ। ਦੇਖੋ ਕਾਨ ਆ ਇੱਥੇ, ਕਰ ਲਈ ਕਾਨ ਦੀ। ਉਸ ਤੋਂ ਬਾਅਦ ਹੁਣ ਆਪਾਂ ਲੰਬਾਈ ਲਾਵਾਂਗੇ। ਇੱਥੋਂ ਆਪਾਂ ਵਨ ਨੰਬਰ ਲਾ ਕੇ ਛੱਤੀ ਇੰਚ ਤਿਆਰ ਆ ਉਹਨਾਂ ਦੀ, ਛੱਤੀ ਇੰਚ ਲਾ ਲਿਆ ਆਪਾਂ ਇੱਥੇ ਲੰਬਾਈ, ਤੇ ਦੋ ਇੰਚ ਆਪਾਂ ਲਾ ਲਾਂਗੇ ਮੂਰੀ। ਤੇ ਆਸਣ ਲਾਵਾਂਗੇ ਆਪਾਂ ਘੱਟੋ ਘੱਟ ਚੌਦਾਂ ਇੰਚ ਆਸਣ ਤਿਆਰ ਕਰਨਾ ਆਪਾਂ। ਤਿੰਨ ਇੰਚ ਨੇਫਾ ਹੋ ਗਿਆ, ਚੌਦਾਂ ਇੰਚ ਆਸਣ ਤਿਆਰ ਹੋ ਗਿਆ, ਤਿੰਨ ਇੰਚ ਦਾ ਨੇਫਾ, ਸਤਾਰਾਂ ਇੱਕ ਡੇਢ ਇੰਚ ਦੀ ਆਪਾਂ ਕਾਟ ਪਾਉਣੀ ਹੈ, ਸਤਾਰਾਂ ਸਾਢੇ ਅਠਾਰਾਂ ਲਾਵਾਂਗੇ। ਸਾਢੇ ਅਠਾਰਾਂ ਇੰਚ ਆਪਾਂ ਆਸਣ ਲਾ ਲਿਆ, ਇੱਕ ਦੋ ਇੰਚ ਦੀ ਸ਼ੇਪ ਦੇ। ਹੁਣ ਸਾਢੇ ਅਠਾਰਾਂ ਹੀ ਆਪਾਂ ਇਧਰੋਂ ਆਸਣ ਲਾਵਾਂਗੇ। ਜੇ ਆਪਾਂ ਮੂਰੀ ਵੱਧ ਰੱਖਦੇ ਹਾਂ ਇੱਥੋਂ ਜਾਂ ਢਾਈ ਜਾਂ ਤਿੰਨ ਇੰਚ ਦੀ, ਜੇ ਪੱਲੇ ਘੱਟ ਹੋਣ ਤਾਂ ਫਿਰ ਆਪਾਂ ਨੂੰ ਆਸਣ ਵਾਸਤੇ ਕੱਪੜਾ ਜਿਹੜਾ ਵਾ ਸ਼ੇਪ ਦੇਣ ਵਾਸਤੇ ਹੋਰ ਵੱਧ ਰੱਖਣਾ ਪਏਗਾ। ਜਿਵੇਂ ਸਾਢੇ ਅਠਾਰਾਂ ਰੱਖਿਆ ਆਪਾਂ, ਉਹਨੂੰ ਉੱਨੀ ਰੱਖਣਾ ਪਏਗਾ ਜਾਂ ਸਾਢੇ ਉੱਨੀ ਰੱਖਣਾ ਪਏਗਾ ਜੇ ਮੂਰੀ ਇੱਥੋਂ ਵੱਧ ਕਰਨੀ ਹੈ। ਤੇ ਦੋ ਇੰਚ ਵਾਸਤੇ ਆਪਾਂ ਡੇਢ ਇੰਚ ਦੀ ਸ਼ੇਪ ਵਾਸਤੇ ਕੱਪੜਾ ਬਚਾ ਕੇ ਰੱਖਿਆ। ਇਸ ਤਰ੍ਹਾਂ ਹੁਣ ਇਹਦੀ ਆਪਾਂ ਸ਼ੇਪ ਮਿਲਾ ਲੈਣੀ ਹੈ।
ਇਹ ਡਰਾਫ ਹੋ ਗਿਆ। ਹੁਣ ਇਸ ਤਰ੍ਹਾਂ ਆਪਾਂ ਇਹਦੀ ਕਟਾਈ ਕਰਕੇ ਤੇ ਪੱਲਾ ਚੁੱਕ ਕੇ ਆਪਾਂ ਉੱਤੇ ਰੱਖ ਲੈਣਾ ਇਸ ਤਰੀਕੇ। ਹੁਣ ਆਪਾਂ ਇੱਥੇ ਸ਼ੇਪ ਬਣਾਉਣੀ ਹੈ, ਇੱਕ ਬਰੋਬਰ ਰੱਖ ਲੈਣਾ ਆਸਨ ਨੂੰ ਆਸਨ ਨੀਚੇ ਤੋਂ ਬਰੋਬਰ। ਹੁਣ ਆਪਾਂ ਦੇਖੋ ਇਹ ਸ਼ੇਪ ਦੇਣ ਵਾਸਤੇ ਇਸ ਤਰ੍ਹਾਂ ਡੇਢ ਇੰਚ ਆਪਣਾ ਕੱਪੜਾ ਪੂਰਾ ਪ੍ਰੋਪਰ ਆ ਗਿਆ। ਡੇਢ ਇੰਚ ਆਪਾਂ ਵੱਧ ਰੱਖਿਆ ਸੀ, ਡੇਢ ਇੰਚ ਦੀ ਸ਼ੇਪ ਹੋ ਗਈ। ਤੇ ਹੁਣ ਆਪਾਂ ਉੱਪਰੋਂ ਕਟਾਈ ਕਰਾਂਗੇ ਇਹਦੀ ਇੱਥੋਂ। ਇੱਥੋਂ ਆਸਣ ਦੀ ਕਟਾਈ ਕਰਾਂਗੇ ਆਪਾਂ, ਕਿਉਂਕਿ ਇਹਦੀਆਂ ਦੋ ਚਿੜੀਆਂ ਬਣਦੀਆਂ ਨੇ, ਤਾਂ ਕਰਕੇ ਇੱਥੋਂ ਆਪਾਂ ਨੂੰ ਕਟਾਈ ਕਰਨੀ ਹੀ ਪੈਣੀ ਹੈ। ਇਹ ਦੋ ਕੁੰਦੇ, ਚਾਰੇ ਕੁੰਦੇ ਹੋ ਗਏ, ਦੋ ਆ ਖੁੱਲੇ ਨੇ ਤੇ ਬਾਕੀ ਆ ਜੁੜੇ ਹੋਏ ਨੇ, ਜੁਆਇੰਟ ਨੇ। ਇਹਨੂੰ ਆਪਾਂ ਇਸ ਤਰ੍ਹਾਂ ਕੈਂਚੀ ਨਾਲ ਕਟਾਈ ਕਰਾਂਗੇ। ਇਹ ਨੇ ਆਪਣੇ ਕੁੰਦੇ ਦੀ ਕਟਾਈ ਬਿਨਾਂ ਬਿਲਟ ਤੋਂ। ਜਿਹੜੇ ਪੱਲੇ ਕੱਟਣੇ ਨੇ ਉਹ ਪੱਲੇ ਵੀ ਆਪਾਂ ਕੱਟਣੇ ਨੇ। ਸਲਵਾਰ ਛੱਤੀ ਹੈ ਤੇ ਛੱਤੀ ਵਿੱਚ ਤਿੰਨ ਪਲੱਸ ਕਰਕੇ ਤਿੰਨ ਪਲੱਸ ਕਰਕੇ ਪੰਤਾਲੀ ਇੰਚ ਦੇ ਲੰਬਾਈ ਲਾਣੀ ਹੈ। ਤੇ ਮੂਹਰੀ ਆਪਣੇ ਪੱਲੇ ਦੀ ਚੌੜਾਈ ਜਿਹੜੀ ਉਹ ਮੂਹਰੀ ਤੇ ਡਿਪੈਂਡ ਕਰਦੀ ਹੈ। ਮੂਹਰੀ ਹੁਣ ਆਪਾਂ ਜਿਹੜੀ ਸਾਢੇ ਛੇ ਤਿਆਰ ਕਰਨੀ ਤੇ ਆਪਾਂ ਉਹਦੇ ਬਾਰਾਂ ਵੀ ਲਾ ਸਕਦੇ ਹਾਂ, ਸਾਢੇ ਬਾਰਾਂ ਵੀ ਲਾ ਸਕਦੇ ਹਾਂ, ਤੇਰਾਂ ਵੀ ਲਾ ਸਕਦੇ ਹਾਂ। ਬਾਰਾਂ ਤੋਂ ਲੈ ਕੇ ਤੇਰਾਂ ਦੇ ਵਿੱਚ ਵਿੱਚ ਆਪਾਂ ਕੱਪੜੇ ਦੀ ਪੱਲਿਆਂ ਦੀ ਚੌੜਾਈ ਤੇ ਲੰਬਾਈ ਉਹੀ ਤੁਹਾਨੂੰ ਦੱਸਿਆ, ਕੋਈ ਵੀ ਸਲਵਾਰ ਕੱਟਣੀ ਉਹਦੇ ਨਾਪ ਤੋਂ ਜਿੰਨੀ ਸਲਵਾਰ ਤਿਆਰ ਆ ਉਸ ਦੇ ਵਿੱਚ ਤਿੰਨ ਇੰਚ ਪਲੱਸ ਕਰਕੇ ਤੇ ਫੇਰ ਫੇਰ ਹੀ ਆਪਾਂ ਪੱਲੇ ਕੱਟਣੇ।